ਸਤਿ ਸ੍ਰੀ ਅਕਾਲ ਜੀ, European punjabi ਤਿੰਨ ਸੌ ਪੈਂਹਠ YouTube channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਹਿਲਾਂ ਇਹ ਗੱਲ ਦੱਸ ਦਈਏ ਕਿ ਜਿਹੜੇ ਵੀ ਵੀਰ ਭੈਣ ਭਰਾਵਾਂ ਦੀ ਸਲਾਹ ਇਹ ਆ ਕਿ ਆਪਾਂ Portugal ਜਾ ਕੇ ਪੇਪਰ ਬਣਾਉਣੇ ਆ, ਉਹ ਤਾਂ ਚਲੋ ਬੰਦ ਹੀ ਆ ਫਿਲਹਾਲ ਦੀ ਘੜੀ। ਜਿਹੜਿਆਂ ਦੇ ਯਾਨੀ ਕਿ ਉੱਥੇ ਪੇਪਰ ਹੈਗੇ ਆ, ਟੀ ਆਰ ਉੱਥੇ ਦੀ ਹੈਗੀ ਆ, ਉਹਨਾਂ ਨੂੰ ਆਪਾਂ ਇਹ ਦੱਸ ਦਈਏ ਕਿ ਜਿਹੜੇ Portugal ਦੇ ਵਿੱਚ ਪੰਜ ਸਾਲ ਬਾਅਦ, ਛੇ ਸਾਲ ਬਾਅਦ ਪਾਸਪੋਰਟ ਮਿਲ ਜਾਂਦਾ ਸੀਗਾ, ਉਹਨੂੰ ਜਿਹੜਾ ਉਹਨਾਂ ਨੇ ਦਸ ਸਾਲ ਕਰ ਦਿੱਤੇ। ਜਿੱਦਾਂ ਇਟਲੀ ਦੇ ਵਿੱਚ ਦਸ ਸਾਲ ਲਗਾਤਾਰ ਰੈਜ਼ੀਡੈਂਟ ਹੋਣ ਤੋਂ ਬਾਅਦ ਤੁਹਾਨੂੰ ਜਿਹੜਾ ਆ ਪਾਸਪੋਰਟ ਅਪਲਾਈ ਤੁਸੀਂ ਕਰ ਸਕਦੇ ਆ, ਐਲੀਜੀਬਲ ਹੁੰਦੇ ਆ, ਇੱਦਾਂ ਹੀ Portugal ਨੇ ਵੀ ਹੁਣ ਕਰ ਦਿੱਤਾ ਆ। ਬਲਜਿੰਦਰ ਸਿੰਘ ਮੰਗਟ, ਹੈਲੋ ਵੀਰ ਜੀ, ਕੀ ਹਾਲ ਚਾਲ ਨੇ? ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀਗੀ ਕਿ B F S global ਦੀ ਜਿਹੜੀ ਅਪਾਇੰਟਮੈਂਟ ਆਪਾਂ ਚੱਕਦੇ ਹਾਂ, ਕੀ ਉਹ ਰੀਸ਼ਡਿਊਲ ਹੋ ਕੇ ਪਹਿਲਾਂ ਹੋ ਜਾਂਦੀ ਆ? ਕਿਉਂਕਿ ਇੱਕ ਬੰਦੇ ਦੀ ਅਕਤੂਬਰ ਦੇ ਵਿੱਚ ਅਪਾਇੰਟਮੈਂਟ ਸੀ ਤੇ ਉਹਦੀ ਰਿਫਿਊਜ਼ ਰੀਸ਼ਡਿਊਲ ਹੋ ਕੇ ਹੁਣ ਦਸ ਜੁਲਾਈ ਨੂੰ ਹੋ ਗਈ, ਤੇ ਇਹ ਕਿਵੇਂ ਹੁੰਦੀ ਆ? ਬਈ ਆਪਾਂ ਆਪ ਖੁਦ ਤਾਂ ਨਹੀਂ ਕਰ ਸਕਦੇ ਇਹ, ਪਰ ਪਹਿਲਾਂ ਜਾਣੀ ਕਿ ਪਿਛਲੇ ਸਾਲ ਵੀ ਇੱਦਾਂ ਹੋਇਆ ਸੀਗਾ, ਬਹੁਤਿਆਂ ਦੀਆਂ ਜਿੱਦਾਂ ਅਪਾਇੰਟਮੈਂਟਾਂ ਨਾ ਇਹ ਅੱਠ ਅੱਠ ਦਸ ਦਸ ਮਹੀਨੇ ਬਾਅਦ ਦੀਆਂ ਸੀਗੀਆਂ, ਸਾਲ ਸਾਲ ਬਾਅਦ ਦੀਆਂ, ਤੇ ਉਹ ਜਿਹੜਾ ਨਾ B F S global ਵਾਲਿਆਂ ਦੀ ਉਹਨਾਂ ਦੀ ਹੋਈ ਮੇਲ ਆਉਂਦੀ ਆ ਕਿ ਤੁਹਾਡੀ ਅਪਾਇੰਟਮੈਂਟ ਜਿਹੜੀ ਆ ਹੁਣ ਦਸ ਮਹੀਨੇ ਬਾਅਦ ਨਹੀਂ, ਨੈਕਸਟ ਮੰਥ ਆ ਜਾਂ ਵੀਹ ਦਿਨ ਬਾਅਦ ਆ ਜਾਂ ਦੋ ਮਹੀਨੇ ਬਾਅਦ ਆ, ਠੀਕ ਆ ਨਾ। ਇਹ ਆਪ ਆਪਾਂ ਖੁਦ ਨਹੀਂ ਕਰ ਸਕਦੇ ਮੇਰਾ ਵੀਰ। ਹਰਦੀਪ ਸਿੰਘ ਵੀਰ, ਕੀ ਹਾਲ ਨੇ ਜੀ? ਰੱਬ ਤੁਹਾਨੂੰ ਖੁਸ਼ ਰੱਖੇ। ਵੀਰ, ਮੇਰੇ ਪੇਪਰ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਟਾਈਮ ਗਿਆਰਾਂ ਵੱਜ ਕੇ ਇਕਵੰਜਾ ਮਿੰਟ ਤੇ ਭਰੇ ਨੇ ਵੀਰ, ਪੇਪਰ ਨਿਕਲ ਜਾਣਗੇ ਜੀ? ਵੀਰ ਮੇਰੇ ਕੋਲ ਰਸੀਦ ਮੇਰੇ ਕੋਲ ਆ ਵੀਰ ਜੀ, ਜਰੂਰ ਦੱਸਿਓ। ਹਾਂ ਬਾਈ, ਨਿਕਲ ਜਾਣਗੇ, ਕੋਈ ਚੱਕਰ ਨਹੀਂ, ਬੇਫਿਕਰ ਰਹੋ। ਜਸਪਾਲ ਐਡਵੋਕੇਟ ਅੱਠ ਸੌ ਚਾਰ, ਭਾਜੀ ਨੂਲਾ ਉਸਤਾ ਚੈੱਕ ਕਿਵੇਂ ਕਰ ਸਕਦੇ ਆ? ਬਾਈ ਜੀ, ਨੂਲਾ ਉਸਤਾ ਚੈੱਕ ਕੀ ਕਰਾਉਣਾ ਤੁਸੀਂ? ਜੇ ਮੇਰੇ ਤੋਂ ਕਰਾਉਣਾ ਤਾਂ ਮੈਨੂੰ European punjabi ਚੌਵੀ ਮੇਰਾ ਇੰਸਟਾਗ੍ਰਾਮ ਆ, ਉੱਤੇ ਭੇਜ ਦਿਓ ਤੇ ਆਪਣੀ ਆਈਡੀ ਲਿਖ ਕੇ ਜ਼ਰੂਰ ਦੱਸ ਦਿਓ ਇੱਥੇ YouTube ਤੇ ਕਿ ਕਿਹੜੀ ਆਈਡੀ ਤੋਂ ਤੁਸੀਂ ਭੇਜਣਾ ਆ। ਬਾਕੀ ਇਹ ਆ ਵੀ ਚੈੱਕ ਬੰਦੇ ਨੇ ਇਹੀ ਕਰਨਾ ਹੁੰਦਾ ਆ ਵੀ ਓਰੀਜਨਲ ਆ ਜਾਂ ਫੇਕ ਆ। ਹੁਣ ਤੁਸੀਂ ਤਾਂ ਉਹ ਨਹੀਂ ਕਰ ਸਕਦੇ, ਚਲੋ ਮੈਂ ਕਰ ਸਕਦਾ ਤੇ ਮੈਨੂੰ ਦੱਸ ਦਿਓ ਜੇ ਤੁਸੀਂ ਕਰਵਾਉਣਾ ਆ। ਕਿਰਨਦੀਪ, ਪਤਾ ਨਹੀਂ ਕਦੋਂ ਲੱਗਣਾ ਵੀਜ਼ਾ ਸਾਡਾ, ਬਹੁਤ ਟਾਈਮ ਲੱਗ ਰਿਹਾ, ਕੀ ਕਰੀਏ? ਵੀਰੇ ਲੱਗ ਜਾਣਾ ਵੀਜ਼ਾ, ਇਹਦੇ ਵਿੱਚ ਸਬਰ ਹੀ ਆ ਸਾਰਿਆਂ ਨਾਲੋਂ ਵੱਡਾ। ਜਦ ਆਪਾਂ ਪੇਪਰ ਭਰਾਣੇ ਆ, ਸਾਰੇ ਸਬਰ ਕਰਕੇ ਬੈਠੇ ਆ, ਬਹੁਤਿਆਂ ਦਾ ਲੱਗ ਆ, ਤੁਹਾਨੂੰ ਵੀ ਸਬਰ ਕਰਨਾ ਪੈਣਾ ਆ। ਤੁਹਾਡੇ ਨਾਲ ਆ ਜਿਹੜੇ ਹੋਰ ਭੈਣ ਭਰਾਵਾਂ ਦੇ ਕਮੈਂਟ ਆ, ਉਹ ਵੀ ਸਬਰ ਕਰਕੇ ਬੈਠੇ ਆ ਨਾ। ਇੱਦਾਂ ਹੀ ਥੋੜ੍ਹਾ ਜਿਹਾ ਸਬਰ ਜ਼ਰੂਰੀ ਆ ਤੇ ਵਿਸ਼ਵਾਸ ਜ਼ਰੂਰੀ ਆ। ਪ੍ਰਭਦਿਆਲ ਸਿੰਘ, ਭਾਜੀ ਜਿੱਦਾਂ ਪਰਫੇਤੂਰੇ ਵਾਲੇ ਕਿੱਟ ਦਿੰਦੇ ਆ, ਉਹ ਕਿੱਟ ਅਸੀਂ ਪੋਸਟ 'ਤੇ ਜਮ੍ਹਾਂ ਕਰਾ ਕੇ ਰਿਸ਼ੀਬੂਤਾ ਲੈ ਲੈਂਦੇ ਆ, ਪਰ ਭਾਜੀ ਜਿੱਦਾਂ ਮੈਂ ਉਹ ਕਿੱਟ ਪੋਸਟ 'ਤੇ ਜਮ੍ਹਾਂ ਕਰਾਤੀ ਸੀ, ਪਰ ਉਹਨਾਂ ਡਾਕੂਮੈਂਟ ਦੀ ਫੋਟੋਕਾਪੀ ਨਹੀਂ ਲੈ ਲਈ ਕੋਈ, ਨਾ ਕੋਈ ਫੋਨ 'ਚ ਫੋਟੋ ਕਲਿੱਕ ਕਰਕੇ ਰੱਖੀ। ਹੁਣ ਜਦ ਮੇਰੇ ਫਿੰਗਰ ਆ ਕਸਤੂਰੇ ਵਾਲੇ ਉਹ ਜਮ੍ਹਾਂ ਹੋਏ ਡਾਕੂਮੈਂਟਸ ਨਾ ਮੰਗੀ ਜਾਣ ਮੇਰੇ ਕੋਲੋਂ, ਦੱਸਿਓ ਇੱਦਾਂ ਹੁੰਦਾ ਜਾਂ ਨਹੀਂ? ਬਾਕੀ ricevuta, contratto, codice fiscale, tax ਪੇ paghe buste ਹੈ ਮੇਰੇ ਕੋਲ। ਬਾਈ, ਕਿਸੇ ਨੇ ਨਹੀਂ ਮੰਗਣੇ ਹੈਗੇ, ਨਾ ਅੱਜ ਤੱਕ ਕਿਸੇ ਕੋਲੋਂ ਮੰਗੇ ਆ, ਠੀਕ ਆ। ਪਰ ਕਦੇ ਵੀ ਜ਼ਿੰਦਗੀ 'ਚ ਇਹ ਗਲਤੀ ਨਹੀਂ ਕਰਨੀ ਹੈਗੀ। ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਹੁੰਦਾ, ਕਦੇ ਕਿੱਟ ਜਮ੍ਹਾਂ ਕਰਾਣੇ ਆ ਤੁਸੀਂ, ਹੈ ਨਾ, ਤੁਹਾਡੇ ਕੋਲ ਡਾਕੂਮੈਂਟ ਆ ਜਾਂ ਕੋਈ ਹੋਰ ਡਾਕੂਮੈਂਟ ਤੁਸੀਂ ਰੀਨਿਊ ਕਰਾਉਣਾ, ਨਵਾਂ ਬਣਾਉਣਾ ਆ, ਉਹਨਾਂ ਦੀਆਂ ਫੋਟੋ ਕਾਪੀਆਂ ਲਾਇਆ ਕਰੋ ਤੇ ਓਰੀਜਨਲ ਡਾਕੂਮੈਂਟ ਆਪਦੇ ਕੋਲ ਰੱਖਿਆ ਕਰੋ। ਤੇ ਹਮੇਸ਼ਾ ਹੀ ਆਪਦੇ ਘਰ ਵੀ ਡਾਕੂਮੈਂਟਾਂ ਦੀਆਂ ਜਦ ਫੋਟੋ ਕਾਪੀਆਂ ਕਰਾਣੇ ਹੁੰਦੇ ਕਦੇ ਵੀ, ਹੈ ਨਾ, ਫਾਈ ਨਵੇਂ ਨਵੇਂ ਡਾਕੂਮੈਂਟ ਬਣਾਉਣ ਵਾਸਤੇ ਜਾਂ ਰੀਨਿਊ ਕਰਾਉਣ ਵਾਸਤੇ ਦੋ ਦੋ ਤਿੰਨ ਤਿੰਨ ਫੋਟੋ ਕਾਪੀਆਂ ਕਰਾ ਕੇ ਕੋਲ ਰੱਖਿਆ ਕਰੋ। ਪਾਸਪੋਰਟ ਹੋ ਗਿਆ ਜਾਂ ਹੋਰ ਚੀਜ਼ਾਂ ਹੋ ਗਈਆਂ, permesso di soggiorno ਹੋ ਗਈ, residenza ਹੋ ਗਿਆ, ਇਹਨਾਂ ਸਾਰੀਆਂ ਚੀਜ਼ਾਂ ਦੀਆਂ ਦੋ ਦੋ ਚਾਰ ਚਾਰ ਘਰ ਫੋਟੋਆਂ ਕਾਪੀਆਂ ਜਿਹੜੀਆਂ ਰੱਖਿਆ ਕਰੋ ਤੇ ਨਾਲ ਆਪਦੀਆਂ ਹਮੇਸ਼ਾ ਪਾਸਪੋਰਟ ਸਾਈਜ਼ ਫੋਟੋਆਂ ਰੱਖਿਆ ਕਰੋ। ਇਹਨਾਂ ਦੀ ਕਦੇ ਵੀ ਲੋੜ ਪੈ ਸਕਦੀ ਹੈ ਤੁਹਾਨੂੰ, ਇਹ ਜ਼ਰੂਰੀ ਹੈ ਮੇਰਾ ਭਰਾ। ਹੁਣ ਜਿੱਦਾਂ ਤੁਸੀਂ ਕਹੀ ਜਾਂਦੇ ਮੇਰੇ ਤੋਂ ਹੈ ਨਹੀਂ, ਤੇ ਹੁਣ ਇਹਨੂੰ ਮੈਂ ਤਾਂ ਤੁਹਾਨੂੰ ਕੀ ਕਹਿ ਨਹੀਂ ਸਕਦਾ ਇੱਦਾਂ ਕਿ ਜਾ ਕੇ ਪੋਸਟ ਆਫਿਸ ਵਾਲਿਆਂ ਨੂੰ ਕਹਿ ਦੋਗੇ ਭਾਈ ਮੈਨੂੰ ਮੇਰੀ ਕਿੱਟ ਕੱਢ ਕੇ ਦਿਓ, ਮੈਂ ਫੋਟੋਆਂ ਖਿੱਚਣੀਆਂ ਜਾਂ ਫੋਟੋ ਕਾਪੀਆਂ ਕਰਨੀਆਂ, ਨਾ ਤਾਂ ਨਹੀਂ ਤੁਹਾਨੂੰ ਦੇਣਾ ਇੱਦਾਂ, ਹੈ ਨਾ। ਇਸ ਕਰਕੇ ਇਹਦੀ ਪ੍ਰੋਬਲਮ ਕੋਈ ਨਹੀਂ ਹੈ, ਸਮੱਸਿਆ ਕੋਈ ਨਹੀਂ ਹੈ, ਪਰ ਆਪਦੇ ਕੋਲ ਡਾਕੂਮੈਂਟਾਂ ਦੀਆਂ ਫੋਟੋ ਕਾਪੀਆਂ ਜਾਂ ਓਰੀਜਨਲ ਜ਼ਰੂਰ ਰੱਖਿਆ ਕਰੋ, ਉਹ ਕਦੇ ਤੁਹਾਨੂੰ ਲੋੜ ਪੈ ਸਕਦੀ ਆ। ਫਿਲਹਾਲ ਦੀ ਘੜੀ ਘਬਰਾਉਣ ਦੀ ਲੋੜ ਨਹੀਂ। ਜਦ ਤੁਹਾਡੇ ਫਿੰਗਰ ਦੀ ਡੇਟ ਵਾ, ਜੋ ਤੁਹਾਡੇ ਕੋਲ ਡਾਕੂਮੈਂਟ ਸਾਰੇ ਹੈਗੇ ਆ, ਲੈ ਕੇ ਜਾਇਓ ਤੇ ਆਪਦੇ ਫਿੰਗਰ ਕਰਾ ਲਿਓ। ਗੁਰਬਚਨ ਸਿੰਘ, ਸਤਿ ਸ੍ਰੀ ਅਕਾਲ ਭਾਜੀ, ਨੌ ਮਹੀਨੇ ਵਾਲੇ ਪੇਪਰ ਨਿਕਲੇ ਨੇ ਪਰ ਪਾਸਪੋਰਟ ਮਾਰਚ ਛੱਬੀ ਤੱਕ ਹੈ। ਹੁਣ ਅਪਾਇੰਟਮੈਂਟ ਬਾਰੇ ਦੱਸੋ ਕਿ ਇਸੇ ਪਾਸਪੋਰਟ ਤੇ ਲਈਏ ਤਾਂ ਕੋਈ ਚੱਕਰ ਤਾਂ ਨਹੀਂ ਪਵੇਗਾ? ਏਜੰਟ ਨੇ ਕਿਹਾ ਕਿ ਇਸੇ ਪਾਸਪੋਰਟ ਤੇ ਅਪਾਇੰਟਮੈਂਟ ਅਪਲਾਈ ਕਰ ਦਿੰਦੇ ਹਾਂ, ਓਨਾ ਚਿਰ ਤੁਸੀਂ ਪਾਸਪੋਰਟ ਨਵਾਂ ਕਰਵਾ ਲਵੋ। ਪਲੀਜ਼ ਦੱਸੋ ਕਿਸ ਤਰ੍ਹਾਂ ਕਰੀਏ। ਹਾਂਜੀ, ਤੁਸੀਂ ਇੱਦਾਂ ਵੀ ਕਰ ਸਕਦੇ ਆ ਕਿ ਇਸੇ ਪਾਸਪੋਰਟ ਤੇ ਜਿਹੜੀ ਆਪ ਦੀ ਅਪਾਇੰਟਮੈਂਟ ਜਿਹੜਾ ਨਾ ਵੈਬ ਫਾਰਮ ਭਰ ਕੇ ਰੈਫਰੈਂਸ ਨੰਬਰ ਲੈ ਲਓ, ਅਪਾਇੰਟਮੈਂਟ ਜਦ ਮਿਲੂਗੀ ਓਨਾ ਚਿਰ ਵੇਟ ਕਰੋ ਤੇ ਆਪ ਦਾ ਓਨੇ ਟਾਈਮ 'ਚ ਤੁਸੀਂ ਪਾਸਪੋਰਟ ਜਿਹੜਾ ਰੀਨਿਊ ਕਰਾ ਲਿਓ। ਜਦ ਤੁਹਾਡੀ ਐਮਬੈਸੀ ਅਪਾਇੰਟਮੈਂਟ ਹੋਊਗੀ ਉਦੋਂ ਤੁਸੀਂ ਜਿਹੜਾ ਆ ਦੋਨੇ ਪਾਸਪੋਰਟ ਨਾਲ ਲੈ ਕੇ ਚੱਲ ਜਿਓ, ਠੀਕ ਆ। ਲਖਵੀਰ ਸਿੰਘ, ਵੀਰ ਆਪਾਂ ਸੀਜ਼ਨਲ ਦੂਜੀ soggiorno ਦਾ ricevuta ਆ, ਸੋਲਾਂ ਤਰੀਕ ਨੂੰ ਫਿੰਗਰ ਸੀ, ਉਹਨਾਂ ਨੇ conversione ਦਾ nulla osta ਮੰਗਿਆ, ਉਹ ਹਜੇ ਨਿਕਲਿਆ ਨਹੀਂ। ਮੈਂ ਕਿਸੇ ਹੋਰ ਮਾਲਕ ਕੋਲ ਉਸ ricevuta ਤੇ contratto ਕਰਾ ਸਕਦਾ ਆ ਵੀਰ, ਕਿਸੇ ਨਿਊ ਮਾਲਕ ਤੋਂ? ਬਾਈ, contratto ਕਰਾ ਸਕਦੇ ਤੁਸੀਂ, ਆਪਦਾ contratto ਕਰਾ ਕੇ ਕੰਮ ਕਰ ਲਓ, ਕੋਈ ਨਹੀਂ ਤੁਹਾਨੂੰ ਰੋਕ ਰਿਹਾ ਹੈਗਾ। ਤੇ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਬਹੁਤੇ ਵੀਰ ਜਿਹੜੇ ਨਵੇਂ ਆ ਨਾ, ਇਸ ਚੀਜ਼ ਨੂੰ ਕਾਹਲੇ ਪੈਂਦੇ ਆ। ਤੁਹਾਨੂੰ ਮੈਂ ਦੱਸਦਾ, ਨਵਾਂ ਨਵਾਂ ਹਰੇਕ ਬੰਦੇ ਨੂੰ ਚਾਅ ਹੁੰਦਾ, ricevuta ਜਾਂ ਮੇਰੇ ਕੋਲ soggiorno, ਮੈਂ contratto ਕਰਾਵਾਂ, ਜੇ ਕਰਾਵਾਂ। ਉਹਦਾ ਕੋਈ ਤੁਹਾਨੂੰ ਐਡਾ ਇਹ ਨਹੀਂ ਹੈਗਾ ਕਿ ਤੁਹਾਡੇ ਠਾਠਾ ਲੱਗੀ ਕੋਈ ਮਗਰ ਪਿਆ ਕਰਾ ਕਰਾ ਨਾ ਵੀ ਆਪਣਾ contratto ਕਰਾ ਜਾਂ ਬਿਨਾਂ contratto ਤੋਂ ਕੁਛ ਨਹੀਂ ਹੋਣ ਲੱਗਾ। ਜੇ ਤੁਹਾਡਾ ਹਜੇ ਜਾਣੀ ਕਿ ਕੰਮ ਉੱਧਰ ਚੱਲ ਰਿਹਾ ਹੈ, nulla ਤੁਸੀਂ nulla osta ਉਡੀਕ ਰਹੇ ਆ ਨਾ, ਆਪਦਾ domanda ਨਿਕਲਣ ਦੀ ਵੇਟ ਕਰ ਰਹੇ ਆ, ਤੁਸੀਂ ਜਿਹੜਾ ਹੈਗਾ ਕੰਮ ਕਿਤੇ ਵੀ ਕਰੀ ਜਾਓ, ਇੱਦਾਂ ਹੀ ਬਿਨਾਂ contratto ਤੋਂ ਵੀ ਕਰੀ ਜਾਓ, ਤੁਹਾਨੂੰ ਕਿਹੜਾ ਕੋਈ ਰੋਕ ਰਿਹਾ ਹੈ ਜੇ ਕੰਮ ਮਿਲਦਾ ਹੈ ਤੁਹਾਨੂੰ।
ਮਾਲਕ ਤਾਂ ਆਪ ਨਹੀਂ contratto ਕਰਕੇ ਖੁਸ਼ ਹੈਗੇ ਤੇ ਬਿਨਾਂ contratto ਤੋਂ ਕੰਮ ਕਰੀ ਜਾਓ। ਜਦ ਤੁਹਾਡਾ ਜਿਹੜਾ nulla osta ਨਿਕਲੂਗਾ, domanda ਨਿਕਲੂਗਾ, ਆਪਦੇ ਫਿੰਗਰ ਕਰਾਇਓ, ਸਾਰਾ ਕੁਝ ਕਰਾਇਓ, ਉਹ ਚੱਲਣ ਦਿਓ ਇੱਦਾਂ ਹੀ ਆਪਦਾ ਕੰਮ, ਠੀਕ ਹੈ ਨਾ? ਬਾਕੀ ਤੁਹਾਡੀ ਮਰਜ਼ੀ ਆ, ਜੇ ਤੁਸੀਂ ਉਹ ricevute ਤੇ ਕਰਾਣਾ ਕਰਵਾ ਲਓ ਮੇਰਾ ਵੀਰ, ਪਰ ਇਹ ਕੋਸ਼ਿਸ਼ ਰੱਖਿਓ ਕਿ ਉਸੇ ਸ਼ਹਿਰ 'ਚ ਕਰਾਇਓ ਜਿੱਥੇ ਤੁਹਾਡਾ, ਜਾਣੀ ਕਿ ਉਸੇ ਜ਼ਿਲ੍ਹੇ ਦੇ ਵਿੱਚ, ਜਿਹੜੇ ਜ਼ਿਲ੍ਹੇ 'ਚ ਤੁਹਾਡਾ conversione ਦਾ domanda ਹੈ, ਜਿੱਥੇ ਦੇ ਪੇਪਰ ਨੇ। ਵਿੱਕੀ ਸੰਧੂ, an auto email will be generated to inform you when the application is available for collection at the application center couriered। ਇਹ ਮੇਲ ਆਈ ਮੈਨੂੰ, ਕੀ ਮਤਲਬ ਇਹਦਾ? ਬਾਈ, ਇਹਦਾ ਮਤਲਬ ਇਹੀ ਆ ਕਿ ਜਿਹੜੀ ਈਮੇਲ ਆ ਆਟੋ ਜਨਰੇਟ ਹੋ ਜੂਗੀ, ਆਪਣੇ ਆਪ ਤੁਹਾਨੂੰ ਆ ਜੂਗੀ, ਇਨਫੋਰਮ ਕਰ ਦਿੱਤਾ ਜਾਊਗਾ ਜਦ ਤੁਹਾਡੇ ਜਿਹੜਾ ਹੈ ਨਾ collection at the application center of couriered, ਜਦ ਤੁਹਾਨੂੰ ਜਿਹੜਾ ਦੂਜਾ ਕੀਤਾ ਜਾਊਗਾ, ਕੋਰੀਅਰ ਕੀਤਾ ਜਾਊਗਾ ਪਾਸਪੋਰਟ, ਠੀਕ ਆ, ਉਦੋਂ ਆਪੇ ਹੀ ਤੁਹਾਨੂੰ ਜਿਹੜੀ ਆ ਮੇਲ ਆ ਜਾਣੀ ਆ ਕਿ ਭਾਈ ਤੁਹਾਡਾ ਜਿਹੜਾ ਪਾਸਪੋਰਟ ਆ ਵੀਜ਼ਾ ਲੱਗ ਕੇ ਤੁਹਾਡੇ ਘਰ ਭੇਜ ਦਿੱਤਾ ਆ। ਬਾਕੀ ਮੇਰਾ ਵੀਰ, ਇਹ ਕੋਈ ਐਡਾ ਹੁਆ ਨਹੀਂ ਹੈਗਾ, ਜਿੱਦਾਂ ਇਹਨੂੰ ਤੁਸੀਂ ਆਪਦੇ ਫੋਨ 'ਚ ਦੂਜਾ ਕਰ ਸਕਦੇ ਆ ਨਾ। ਇਦਾਂ ਦੀ ਚੀਜ਼ ਤੁਹਾਨੂੰ ਇੰਗਲਿਸ਼ 'ਚ ਮੇਲ ਆਈ ਆ ਜਾਂ ਇਟਾਲੀਅਨ 'ਚ ਵੀ ਕੋਈ ਮੇਲ ਆਈ ਆ, ਤੁਸੀਂ ਉਹਨੂੰ ਆਪਣੇ ਟਰਾਂਸਲੇਟ ਕਰ ਸਕਦੇ ਗੂਗਲ ਤੇ। ਇੱਥੇ ਦੋ ਹੀ ਚੀਜ਼ਾਂ ਲਿਖੀਆਂ ਹਨਾ ਵੀ ਤੁਹਾਨੂੰ ਜਾਂ ਤਾਂ ਉੱਥੇ ਕਲੈਕਸ਼ਨ ਕਰਨੀ ਪੈਣੀ ਹੈ at the application center or couriered, ਠੀਕ ਆ, ਜਾਂ ਤੁਹਾਨੂੰ ਕੋਰੀਅਰ ਦੀ ਉਹ ਤੁਹਾਨੂੰ ਦੱਸਣਗੇ ਮੇਲ ਕਰਕੇ ਭਾਈ ਵੀ ਕੋਰੀਅਰ ਕਰਤਾ ਤੁਹਾਡਾ ਪਾਸਪੋਰਟ, ਜਾਂ ਇਹ ਕਹਿਣਗੇ ਕਿ ਭਾਈ ਵੀ ਇੱਥੋਂ ਲੈ ਜਾਓ V F S global ਦੇ ਸੈਂਟਰ ਤੋਂ। ਗੌਤਮ ਅਰੋੜਾ, ਵੀਰ ਜੀ, ਮੇਰੇ ਬੇਟੇ ਨੌਂ ਮੰਥ ਵਾਲੇ ਪੇਪਰ ਤੇ ਇੱਕ ਇੱਕ ਦੋ ਹਜ਼ਾਰ ਪੱਚੀ ਨੂੰ ਇਟਲੀ ਗਿਆ, ਫਿੰਗਰ ਹੋ ਗਏ, soggiorno ਮਿਲ ਗਈ ਦੋ ਮੰਥ ਦੀ, ਪੱਕੇ ਹੋਣ ਦਾ ਪ੍ਰੋਸੀਜਰ ਦੱਸਿਓ। ਮੇਰਾ ਵੀਰ, ਪੱਕੇ ਹੋਣ ਦਾ ਪ੍ਰੋਸੀਜਰ ਜਿਹੜਾ ਆ ਨਾ, ਇੱਦਾਂ ਨਹੀਂ ਹੁੰਦਾ ਹੈਗਾ। ਹੁਣ ਨੌਂ ਮਹੀਨੇ ਵਾਲੇ ਤੇ ਤੁਹਾਡਾ ਬੇਟਾ ਆਇਆ ਹਨਾ, ਇਹਨੂੰ ਦੋ ਮਹੀਨੇ ਦੀ soggiorno ਮਿਲੀ ਆ ਤੇ ਉਹ ਜਿਹੜੀ soggiorno ਜਿਹੜੀ ਆ ਮੁੱਕ ਗਈ ਜਾਂ ਵੈਲਿਡ ਮਿਲੀ ਆ, ਦੋਨੇ ਚੱਕਰਾਂ ਦੇ ਵਿੱਚ ਉਹਨੂੰ ਜਿਹੜਾ ਆ conversione ਦਾ domanda ਕਰਨਾ ਪੈਣਾ ਆ। ਜੇ ਹਜੇ ਉਹਦੀ ਵੈਲਿਡ ਹੈਗੀ ਆ ਤਾਂ ਵੀ ਉਹਦੇ ਕੋਲ ਟਾਈਮ ਹੈਗਾ, ਜੇ ਖਤਮ ਵੀ ਹੋ ਗਈ ਹੈ ਤਾਂ ਵੀ ਖਤਮ ਹੋਣ ਤੋਂ ਸੱਠ ਦਿਨ ਬਾਅਦ ਤੱਕ ਟਾਈਮ ਹੁੰਦਾ ਆ conversione ਦਾ domanda ਕਰਨ ਦਾ। ਉਹ ਜਿੱਦਾਂ ਕੋਈ ਸੇਮ ਮਾਲਕ ਜਿਹਦੇ ਕੋਲ ਆਇਆ ਉਹ ਵੀ ਕਰ ਸਕਦਾ ਆ, ਜਾਂ ਹੋਰ ਕੰਮ ਵਿੱਚ ਹੋਰ ਮਾਲਕ ਵੀ ਲੱਭ ਸਕਦਾ ਆ ਜਿਹੜਾ ਉਹਦੇ ਪੇਪਰ ਦੋ ਸਾਲ ਦੇ ਦਿਵਾਣ ਦਾ domanda ਕਰ ਸਕੇ, ਠੀਕ ਆ। ਉਹਨੂੰ ਆਪਣੇ ਬੱਚੇ ਨੂੰ ਕਹੋ ਕਿ ਉਹ ਮਾਲਕ ਲੱਭੇ ਜਾਂ ਸੇਮ ਮਾਲਕ ਤੋਂ conversione ਦਾ domanda ਕਰਾਵੇ। Conversione ਦਾ ਮਤਲਬ ਹੁੰਦਾ ਚੇਂਜ ਕਰਾਣੀ ਕੋਈ ਚੀਜ਼, ਠੀਕ ਆ ਨਾ? ਨੌਂ ਮਹੀਨੇ ਵਾਲੇ ਪੇਪਰ ਦੋ ਸਾਲ ਵਿੱਚ ਚੇਂਜ ਕਰਾਉਣ ਨੂੰ conversione ਕਹਿੰਦੇ ਆ। ਬਾਕੀ ਇਹ ਆ ਵੀ ਇਹਨੂੰ ਸਾਰੇ ਪ੍ਰੋਸੀਜਰ ਨੂੰ ਜੇ ਹੁਣ ਉਹ ਕਰਵਾਉਂਦਾ ਆਪਦਾ domanda, ਤਕਰੀਬਨ ਸਾਲ ਡੇਢ ਸਾਲ ਦੇ ਵਿੱਚ ਉਹਦਾ ਸਾਰੀ ਕਹਾਣੀ ਲੋਟ ਆ ਜਾਣੀ ਆ। ਪੈਰੀ ਪ੍ਰੀਤ, ਹੈਲੋ, ਸਤਿ ਸ੍ਰੀ ਅਕਾਲ ਵੀਰ ਜੀ, ਮਾਲਕ ਪੇਪਰ ਨਹੀਂ ਜਮ੍ਹਾਂ ਕਰਵਾਏ ਤੇ ਕੀ ਕਰ ਸਕਦੇ ਆ? ਸਾਲ ਵਾਲੇ ਪੇਪਰ ਹੁਣ ਐਪਲੀਕੇ ਅਪਾਇੰਟਮੈਂਟ ਮਿਲੀ ਸੀ, ਮੈਂ prefettura ਜਾ ਕੇ ਆਈ ਸੀ, ਮੇਰੇ ਸਾਈਨ ਹੋਏ ਆ, ਮਾਲਕ ਦੇ ਨਹੀਂ ਹੋਏ ਕਿਉਂਕਿ ਉਹ ਆਇਆ ਨਹੀਂ ਸੀ, ਤੇ ਇਸ ਦਾ ਕੀ ਹੱਲ ਹੋ ਸਕਦਾ? Please answer me. ਤੁਸੀਂ ਜਿਹੜਾ ਹੈਗਾ ਭੈਣ, ਐਜ਼ ਸੂਨ ਐਜ਼ ਪੋਸੀਬਲ, ਜਿੰਨੀ ਛੇਤੀ ਹੋ ਸਕਦਾ ਨਾ, ਆਪਦੇ ਏਰੀਏ ਜਿੱਥੇ ਵੀ ਜਿਹੜੇ ਸ਼ਹਿਰ ਪਿੰਡ 'ਚ ਰਹਿ ਰਹੇ ਆ, ਤੁਸੀਂ ਜਿਹੜਾ ਸੀ ਜੀ I L ਚੱਲ ਜਾਓ, ਠੀਕ ਆ, ਸੀ ਜੀ I L ਚੱਲ ਜਾਓ। ਉਹਨਾਂ ਨੂੰ ਸਾਰਾ ਕੁਝ ਦੱਸੋਗੇ, ਭਾਈ ਮੈਂ ਤਾਂ prefettura ਪਹੁੰਚ ਗਈ ਸੀ ਤੇ ਉਹ ਮਾਲਕ ਨੇ ਜਿਹੜਾ ਆ ਉਹ ਨਾ ਕਰਤੀ ਜਾਂ ਨਹੀਂ ਆਇਆ, ਜੋ ਵੀ ਹੈਗਾ ਆ ਸਾਰਾ ਕੁਝ ਉਹਦੇ ਵਿੱਚ ਆਪ ਦਾ, ਜਿੱਦਾਂ ਤੁਸੀਂ ਆਏ ਆ, ਪੇਪਰ ਭਰਾਏ, ਜੋ ਪੈਸੇ ਦਿੱਤੇ, ਸਾਰਾ ਕੁਝ ਦੱਸ ਦਿਓ ਜੋ ਗੱਲਬਾਤ ਹੋਈ ਆ। ਉਹਨਾਂ ਨੇ ਆਪੇ ਹੀ ਜਿਹੜਾ ਹੈਗਾ ਆ ਮਾਲਕ ਤੇ ਏਜੰਟ ਜਿਹੜਾ ਹੈਗਾ ਉਹਨਾਂ ਦਾ ਹਿਸਾਬ ਕਿਤਾਬ ਕਰ ਲੈਣਾ, ਠੀਕ ਆ। ਅਮਨਦੀਪ ਸਿੰਘ ਸੈਣੀ, ਵੀਰ ਜੀ, ਮੇਰੀ ਅਪਾਇੰਟਮੈਂਟ ਸੀ ਉੱਨੀ ਪੰਜ ਦੋ ਹਜ਼ਾਰ ਪੱਚੀ ਨੂੰ, ਮੇਰੇ ਪੇਪਰ ਸਾਲ ਵਾਲੇ ਸੀ ਬੀ ਵੀਹ ਵੀਹ, ਉਸ ਦਾ ਨੰਬਰ ਪ੍ਰੋਟੋਕੋਲ ਨੰਬਰ ਇੰਨਾ ਸੀ, ਡੇਟ ਇਕੱਤੀ ਇੱਕ ਦੋ ਹਜ਼ਾਰ ਚੌਵੀ। ਏਜੰਟ ਨੇ ਵੈਬ ਫਾਰਮ ਫਿਲ ਕੀਤਾ, V F S Delhi ਨੇ ਫਾਈਲ ਨਹੀਂ ਲਈ। ਉਹ ਕਹਿੰਦੇ ਆ ਨੂਲਾ ਉਸਤਾ ਅਪਡੇਟਡ ਕਰਵਾ ਕੇ ਆਓ, ਫਿਰ ਅਸੀਂ ਕਰ ਸਕਦੇ ਹਾਂ। ਵੀਰ ਜੀ ਦੱਸਿਓ। ਮੇਰਾ ਵੀਰ, ਤੁਸੀਂ ਜਿਹੜਾ ਹੈਗਾ ਆਪਦਾ ਨੂਲਾ ਉਸਤਾ ਉਹਨੂੰ ਅਪਡੇਟ ਕਰਵਾਓ, ਹੋ ਜਾਂਦਾ ਹੁੰਦਾ ਨੂਲਾ ਉਸਤਾ ਅਪਡੇਟ, ਠੀਕ ਆ ਜੀ। ਬੋਬੀ ਨੰਦਾ, ਭਾਜੀ ਰਾਜ ਮਿਸਤਰੀ ਵਾਲੇ ਪੇਪਰ ਵਾ, ਐਫੀਡੇਵਿਟ ਲੱਗੂ ਜਾਂ ਨਹੀਂ ਵੀਰ ਜੀ, ਜਰੂਰ ਦੱਸਿਓ। ਬਾਈ ਜੇ ਤਾਂ ਲਵਾ ਸਕਦੇ ਆ ਬਣਵਾ ਕੇ ਐਫੀਡੇਵਿਟ ਤੁਸੀਂ ਲਾ ਦਿਓ, ਨਹੀਂ ਤਾਂ ਰਹਿਣ ਦਿਓ, ਠੀਕ ਆ ਨਾ। ਜੇ ਤੁਸੀਂ ਬਣਵਾ ਸਕਦੇ ਆ ਤਾਂ ਲਵਾ ਦਿਓ। ਗੌਰਵ ਕੈਲੇ, carry on bro, good important information every day from you, thanks. ਬਾਈ ਜੀ ਧੰਨਵਾਦ ਬਹੁਤ ਬਹੁਤ ਤੁਹਾਡਾ। ਜਗਜੀਤ ਥਿੰਦ, ਵੀਰ ਜੀ ਮੈਨੂੰ ਸਲਿੱਪ ਵੀ ਮਿਲ ਗਈ ਆ। ਮੇਰਾ ਵੀਰ ਕਮੈਂਟ ਕਿੱਦਾਂ ਕੀਤਾ ਇੰਨੀ ਸਪੇਸ ਪਾ ਪਾ ਕੇ, ਮੈਨੂੰ ਨਹੀਂ ਸਮਝ ਆਉਂਦੀ। ਕੋਈ ਚੱਕਰ ਨਹੀਂ, ਮੁਬਾਰਕਾਂ ਜੇ ਸਲਿੱਪ ਮਿਲ ਗਈ ਤੁਹਾਨੂੰ। ਜਗਦੀਪ ਸਿੰਘ ਸਿੱਧੂ, ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਇੱਕ ਜੁਲਾਈ ਨੂੰ ਨੌ ਮਹੀਨੇ ਖੇਤੀਬਾੜੀ ਵਾਲੇ ਪੇਪਰ ਜਾਂ ਸਾਲ ਵਾਲੇ ਖੁੱਲ੍ਹ ਰਹੇ ਆ, ਸਾਨੂੰ ਤਾਂ ਪਤਾ ਲੱਗਿਆ ਟੂਰਿਸਟ ਵਾਲੇ ਆ, ਕਲੀਅਰ ਕਰਿਓ ਬਾਈ ਜੀ। ਵੀਰ ਜੀ ਇਹ ਜਿਹੜੇ ਪੇਪਰ ਵਾ ਇਹ ਨੌ ਮਹੀਨੇ ਵਾਲੇ ਹੀ ਆ। ਇਹਦੇ ਵਿੱਚ ਹੁਣ ਤੁਸੀਂ ਮੈਨੂੰ ਇੱਕ ਸਾਰੇ ਜਣੇ ਗੱਲ ਦੱਸੋਗੇ ਭਾਈ, ਟੂਰਿਸਟ ਕਿਹਨੂੰ ਕਹਿੰਦੇ ਆਪਾਂ? ਟੂਰਿਸਟ ਵੀਜ਼ਾ ਕਿਤੇ ਨੌ ਮਹੀਨੇ ਦਾ ਲੱਗਦਾ? ਦੱਸੋ ਮੈਨੂੰ ਕਿੱਥੇ ਲੱਗਦਾ ਨੌ ਮਹੀਨੇ ਦਾ ਟੂਰਿਸਟ ਵੀਜ਼ਾ? ਟੂਰਿਸਟ ਮਹੀਨਾ ਜਿਹੜਾ ਵੀਜ਼ਾ ਹੁੰਦਾ ਆ ਉਹ ਪੰਤਾਲੀ ਦਿਨ ਦਾ ਲੱਗ ਜਾਏਗਾ ਤੁਹਾਡਾ, ਨੱਬੇ ਦਿਨ ਦਾ ਲੱਗ ਜਾਏਗਾ, ਤਿੰਨ ਮਹੀਨੇ ਦਾ, ਇੱਕ ਮਹੀਨੇ ਦਾ ਲੱਗ ਜਾਏਗਾ, ਦੋ ਦਾ ਲੱਗ ਜਾਏਗਾ, ਵੀਹ ਦਿਨ ਦਾ ਲੱਗ ਜਾਏਗਾ, ਠੀਕ ਆ। ਨੌ ਮਹੀਨੇ ਦਾ ਟੂਰਿਸਟ ਵੀਜ਼ਾ ਨਹੀਂ ਹੁੰਦਾ ਹੈਗਾ। ਇਹਦੇ ਵਿੱਚ ਜਿਹੜੇ ਨੌ ਮਹੀਨੇ ਵਾਲੇ ਹੀ ਪੇਪਰਾਂ ਦੀਆਂ ਫਾਈਲਾਂ ਸਬਮਿਟ ਹੋਣੀਆਂ ਆ ਜੁਲਾਈ ਦੇ ਵਿੱਚ, ਤੇ ਇੱਕ ਅਕਤੂਬਰ ਨੂੰ ਜਿਹੜੇ ਆ ਪੇਪਰ ਕਲਿੱਕ ਹੋਣੇ ਆ। ਇਹਦੇ ਵਿੱਚ ਹਾਂ ਕੈਟਾਗਰੀਆਂ ਕਈ ਆ, ਉਹ ਤੁਹਾਡੇ ਖੇਤੀ ਦੇ ਵੀ ਹੋ ਸਕਦੇ ਆ, ਹੋਟਲ ਦੇ ਵੀ ਹੋ ਸਕਦੇ ਆ, ਸਮਝਦੇ ਇਸ ਗੱਲ ਨੂੰ? ਇਹ ਨਹੀਂ ਹੈਗਾ ਕਿ ਇਕੱਲੇ ਜਿਹੜੇ ਆ ਉਹ ਖੇਤੀ ਦੇ ਹੋਈ ਆ, ਇਹਦੇ ਵਿੱਚ ਵੀ ਕਈ ਕੈਟਾਗਰੀਆਂ ਹੁੰਦੀਆਂ ਆ। ਤਾਰਾ ਸਿੰਘ ਬਿਸਟ, ਬਰੋਨੇ ਤੋਂ ਹਰਜੰਗ ਨਾਮ ਨੂੰ ਕੋਈ ਜਾਣਦਾ ਹੋਵੇ, ਨੂਰਪੁਰ ਬੇਦੀ ਦਾ ਹੈ, ਉਸ ਦਾ ਨੂਰਪੁਰ ਬੇਦੀ ਦਾ ਐਡਰੈਸ ਚਾਹੀਦਾ, ਫੋਨ ਨਹੀਂ ਚੱਕਦਾ। ਬਾਈ ਜੀ ਦੇ ਕਿਸੇ ਬਾਈ ਕੋ ਵੀਰ ਭੈਣ ਭਰਾ ਸੁਣਦਾ ਹੋਵੇ, ਠੀਕ ਹੈ ਨਾ, ਹਰਜੰਗ ਬੰਦੇ ਨੂੰ ਜਾਣਦਾ ਹੋਵੇ, ਮੈਨੂੰ ਲੱਗਦਾ ਏਜੰਟ ਹੀ ਆ ਕੋਈ, ਤਾਂ ਜ਼ਰੂਰ ਦੱਸ ਦਿਓ, ਆਪਾਂ ਬਾਈ ਤੁਹਾਨੂੰ ਦੱਸ ਦਾਂਗੇ ਕਮੈਂਟ ਕਰਕੇ ਜਾਂ ਬੋਲ ਕੇ। ਫਿਲਹਾਲ ਦੀ ਘੜੀ ਮੈਨੂੰ ਤਾਂ ਨਹੀਂ ਪਤਾ ਉਸ ਬੰਦੇ ਬਾਰੇ। ਜੋਬਨਪ੍ਰੀਤ ਸਿੰਘ, ਬਾਈ ਜੀ ਵਰੋਨਾ ਤੋਂ ਗਿਆਰਾਂ ਵੱਜ ਕੇ ਸੱਤ ਮਿੰਟ ਤੇ ਕਦੋਂ ਤੱਕ ਆ ਜਾਣਗੇ? ਬਾਈ ਕੋਈ ਚੱਕਰ ਨਹੀਂ ਹੈਗਾ, ਮਹੀਨਾ ਦੋ ਮਹੀਨੇ ਵੇਟ ਕਰ ਲਓ। ਜਗਜੀਤ ਥਿੰਦ, ਬਾਈ ਜੀ ਮੈਨੂੰ ਸਲਿੱਪ ਮਿਲ ਗਈ ਆ, ਬਟ ਮੇਰਾ ਏਜੰਟ ਕਾਗਜ਼ ਨਹੀਂ ਨਿਕਲ ਰਹੇ, ਏਜੰਟ ਕਹਿੰਦਾ ਵੇਟ ਕਰੋ। ਬਾਈ ਕੋਈ ਚੱਕਰ ਨਹੀਂ ਹੈਗਾ, ਵੇਟ ਤਾਂ ਕਰਨਾ ਹੀ ਪੈਣਾ ਸਾਰਿਆਂ ਨੂੰ, ਹਨਾ। ਇਹ ਤਾਂ ਹੈ ਨਹੀਂ ਵੀ ਇੱਕ ਦਿਨ 'ਚ ਸਾਰਿਆਂ ਦੇ ਨਿਕਲ ਜਾਣਗੇ, ਸਬਰ ਕਰਨਾ ਪੈਂਦਾ ਇਹਦੇ ਵਿੱਚ ਭਾਈ। ਮੋਹਿਤ ਸੈਣੀ, ਭਾਜੀ ਦੋ ਹਜ਼ਾਰ ਚੌਵੀ ਵਾਲੇ ਵੀ ਕਲਿੱਕ ਕਰਾਏ ਸੀ ਆਰ ਸੀ ਤੋਂ ਡੋਮੈਸਟਿਕ ਨੌ ਵੱਜ ਕੇ ਚਾਰ ਮਿੰਟ ਉਨੱਤੀ ਸਕਿੰਟ ਤੇ ਨਿਕਲੇ ਨਹੀਂ ਭਾਜੀ, ਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਏਜੰਟ ਨੇ ਰਸੀਦ ਨਹੀਂ ਦਿੱਤੀ, ਹੁਣ ਥੋੜ੍ਹੇ ਦਿਨ ਪਹਿਲਾਂ ਬੋਲਦਾ ਨਿਕਲ ਗਏ ਹਨ, ਪਰ ਹੁਣ ਬੋਲਦਾ ਵੇਟ ਕਰੋ, nulla osta ਨਹੀਂ ਦੇ ਰਿਹਾ। ਬਾਈ ਦੇਖੋ, ਇਹ ਏਜੰਟ ਕਈ ਕੁਛ ਕਰਦੇ ਆ। ਹੁਣ ਤੁਸੀਂ ਕਿਸੇ ਏਜੰਟ ਤੋਂ ਪੇਪਰ ਭਰਵਾਏ ਦੋ ਹਜ਼ਾਰ ਚੌਵੀ 'ਚ ਹਨਾ, ਫੇਰ ਕਹਿੰਦਾ ਪੱਚੀ 'ਚ ਵੀ ਭਰਾਤੇ ਤੇ ਉਹਦੀ ਰਸੀਦ ਨਹੀਂ ਨਿਕਲੀ। ਇਹਦਾ ਮਤਲਬ ਇਹੀ ਸੀ ਕਿ ਉਹ ਰਿਜੋ ਕਲਾਬਰੀ ਤੇ ਜਿਹੜੇ ਪਿਛਲੇ ਸਾਲ ਤੁਹਾਡੇ ਭਰੇ ਸੀ ਉਹਦੀ ਵੇਟ ਕਰ ਰਿਹਾ ਸੀ, ਕਿਉਂਕਿ ਏਜੰਟਾਂ ਨੂੰ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਹੁੰਦਾ ਆ ਵੀ ਨਿਕਲ ਜਾਣੇ ਕਿ ਨਹੀਂ ਨਿਕਲ ਜਾਣੇ, ਠੀਕ ਆ। ਇਹ ਕੋਡ ਜਿੱਦਾਂ ਮੈਂ ਅੰਦਾਜ਼ਾ ਲਾਣਾ, ਮੈਨੂੰ ਪਤਾ ਹੁੰਦਾ ਆ ਨਾ, ਇੱਦਾਂ ਹੀ ਇਹ ਵੀ ਏਜੰਟ ਵੀ ਕਈ ਜਾਣੀ ਕਿ ਅੰਦਾਜ਼ਾ ਲਾਉਂਦੇ ਆ, ਕਿਉਂਕਿ ਸ਼ਹਿਰਾਂ ਦਾ ਕੋਟਾ ਜਿਹੜਾ ਹੁੰਦਾ ਨਾ, ਜਿਹੜੇ ਸ਼ਹਿਰਾਂ ਦਾ ਕੋਟਾ ਹੁਣ ਹਜ਼ਾਰਾਂ 'ਚ ਵਾ, ਉਹਨਾਂ ਦੇ ਤਾਂ ਦੋ ਸਾਲ 'ਚ ਜਿਹੜਾ ਆ ਕੋਟਾ ਕਲੀਅਰ ਹੋਣਾ ਹੁੰਦਾ। ਜਿਨ੍ਹਾਂ ਦਾ ਹੁਣ ਦੋ ਸੌ, ਢਾਈ ਸੌ, ਪੰਜਾਹ ਆ, ਸੱਤਰ ਵਾ, ਉਹਨਾਂ ਦਾ ਸੱਤ ਅੱਠ ਮਹੀਨਿਆਂ 'ਚ ਕਲੀਅਰ ਲਗਭਗ ਸਾਲ 'ਚ ਹੋ ਜਾਂਦਾ ਹੁੰਦਾ। ਇਸ ਕਰਕੇ ਜਿਹੜੇ ਸ਼ਹਿਰਾਂ ਦਾ ਕੋਟਾ ਜ਼ਿਆਦਾ ਆ, ਉਹ ਫਿਰ ਏਜੰਟ ਵੇਟ ਕਰਦੇ ਰਹਿੰਦੇ ਹੁੰਦੇ ਆ, ਅਗਲੇ ਸਾਲ ਉਹ ਪੇਪਰ ਨਹੀਂ ਭਰਵਾਉਂਦੇ। ਹੁਣ ਜਿੱਦਾਂ ਪਹਿਲਾਂ ਤੁਹਾਨੂੰ ਉਹਨੇ ਰਸੀਦ ਦੇ ਦਿੱਤੀ, ਇਸ ਸਾਲ ਉਹਨੂੰ ਕੀ ਬਿਮਾਰੀ ਪੈਂਦੀ ਰਸੀਦ ਦਿੰਦੇ ਨੂੰ? ਇਹਦਾ ਮਤਲਬ ਤਾਂ ਇਹੀ ਆ ਕਿ ਅਗਲੇ ਨੇ ਤੁਹਾਡੇ ਇਸ ਸਾਲ ਪੇਪਰ ਨਹੀਂ ਭਰਾਏ, ਪਿਛਲਿਆਂ ਦੀ ਵੇਟ ਕਰ ਰਿਹਾ ਸੀ। ਬਾਕੀ ਜੇ ਉਹ ਕਹਿੰਦਾ ਹੈ nulla osta ਨਹੀਂ ਨਿਕਲ ਰਿਹਾ, ਹਜੇ ਨਿਕਲ ਗਿਆ ਤੇ ਨਹੀਂ ਦੇ ਰਿਹਾ ਨਾ, ਤੁਸੀਂ ਆਪਣੀ ਸਿੱਧੀ ਗੱਲ ਰੱਖੋ, ਜਦ ਤੱਕ ਤੁਹਾਡੇ ਹੱਥ 'ਚ ਪੇਪਰ ਨਹੀਂ ਆ ਜਾਂਦੇ ਓਨਾ ਚਿਰ ਤੁਸੀਂ ਉਹਨੂੰ ਕੋਈ ਪੈਸਾ ਨਹੀਂ ਦੇਣਾ। ਅੱਵਲ ਤਾਂ ਮੈਂ ਸਾਰਿਆਂ ਨੂੰ ਇਹੀ ਗੱਲ ਕਹੂੰਗਾ ਕਿ ਜਿੰਨਾ ਚਿਰ ਅੰਬੈਸੀ 'ਚ ਫਾਈਲ ਜਮ੍ਹਾਂ ਹੋ ਕੇ ਤੁਹਾਡੇ ਵੀਜ਼ਾ ਨਹੀਂ ਲੱਗ ਜਾਂਦਾ, ਓਨਾ ਚਿਰ ਏਜੰਟਾਂ ਨੂੰ ਭਾਈ ਪੈਸੇ ਨਾ ਦਿਓ। ਠੱਗੀ ਠੋਰੀ ਬਹੁਤ ਜ਼ਿਆਦਾ ਹੋ ਰਹੀ ਆ। ਗੌਰਵ ਕੁਮਾਰ ਵੀਰ, ਮੇਰਾ ਵੀਜ਼ਾ ਅਭੀ ਤੱਕ ਨਹੀਂ ਆਇਆ, ਬਾਨਵੇਂ ਦਿਨ ਹੋ ਗਏ, ਸੀਜ਼ਨਲ ਵੀਜ਼ਾ ਸੀ ਇਟਲੀ ਦਾ, ਨਾ ਹੀ अभी तक एम्बेसी की तरफ से एडिशनल डॉक्यूमेंट की कोई मेल आई, पेपर भी सारे पूरे लगे हुए ने, अभी तक मुझे कोई किसी तरह ਦੀ। ਬਾਈ ਦੇਖੋ, ਮੈਂ ਤੁਹਾਨੂੰ ਇੱਕੋ ਹੀ ਗੱਲ ਦੱਸਦਾ ਇਹਦੇ ਵਿੱਚ ਹਨਾ, ਤੇ ਕੋਈ ਵੀ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਤੁਹਾਡੀ ਕੋਈ ਨਾ ਕੋਈ ਕਰੈਕਸ਼ਨ ਹੋਈ ਆ ਜਾਂ ਫਿਰ ਤੁਹਾਡਾ ਜਿਹੜਾ ਹੈਗਾ ਨੋਰਮਲੀ ਇੰਨਾ ਟਾਈਮ ਲੱਗ ਰਿਹਾ। ਵੈਸੇ ਵੀ ਐਮਬੈਸੀ ਜਿਹੜੀ ਹੈਗੀ ਆ, ਉਹ ਸਾਨੂੰ ਸਿੱਧਾ ਕਹਿੰਦੀ ਆ ਕਿ ਸੱਠ ਤੋਂ ਲੈ ਕੇ ਨੱਬੇ ਦਿਨ ਦਾ ਟਾਈਮ ਜਿਹੜਾ ਆ ਤੁਹਾਡੇ ਵੀਜ਼ੇ ਨੂੰ ਲੱਗ ਸਕਦਾ ਆ ਫਾਈਲ ਸਬਮਿਟ ਕਰਨ ਤੋਂ ਬਾਅਦ। ਫਿਰ ਹੁਣ ਨੱਬੇ ਤੋਂ ਜੇ ਹੁਣ ਦੋ ਦਿਨ ਉੱਪਰ ਹੋ ਗਏ ਬਾਨਵੇਂ, ਇਹਦਾ ਮਤਲਬ ਇਹ ਥੋੜ੍ਹੀ ਆ ਕਿ ਤੁਹਾਡਾ ਵੀਜ਼ਾ ਨਹੀਂ ਲੱਗਣਾ। ਹੋ ਸਕਦਾ ਆ ਅਗਲੇ ਹਫਤੇ ਵਿੱਚ ਲੱਗ ਕੇ ਆ ਜਾਵੇ, ਠੀਕ ਹੈ ਨਾ। ਅੱਜ ਸ਼ਨੀਵਾਰ ਵਾ, ਹੋ ਸਕਦਾ ਦਸ ਦਿਨਾਂ ਵਿੱਚ ਆ ਜਾਵੇ। ਇਸ ਕਰਕੇ ਮੇਰਾ ਵੀਰ ਵੇਟ ਕਰੋ, ਤੇ ਜਿੰਨੇ ਵੀ ਵੀਰਾਂ ਦੇ ਇੱਦਾਂ ਲੇਟ ਹੁੰਦਾ ਵੀਜ਼ਾ ਹਨਾ, ਯਾਨੀ ਕਿ ਸੱਤਰ ਅੱਸੀ ਦਿਨ ਤੋਂ ਬਾਅਦ, ਤੁਸੀਂ ਇੱਕ ਗੱਲ ਜ਼ਰੂਰ ਚੈੱਕ ਕਰਿਆ ਕਰੋ ਕਿ ਤੁਹਾਨੂੰ ਜਿਹੜੀ ਤੁਸੀਂ ਜੀਮੇਲ ਐਡਰੈਸ ਤੋਂ ਆਪਣੀ ਅਪੁਆਇੰਟਮੈਂਟ ਚੱਕੀ ਸੀ, ਉਹਦੇ 'ਤੇ ਕਿਤੇ ਮੇਲ ਤਾਂ ਨਹੀਂ ਆਈ ਐਮਬੈਸੀ ਦੀ ਕਰੈਕਸ਼ਨ ਵਾਸਤੇ, ਕਿਉਂਕਿ ਬਹੁਤਿਆਂ ਦਾ ਇੱਦਾਂ ਵੀ ਹੁੰਦਾ ਆ ਕਿ ਉਹਨਾਂ ਦੇ ਮੇਲ ਆਈ ਹੁੰਦੀ ਕਰੈਕਸ਼ਨ ਦੀ ਤੇ ਉਹ ਉਡੀਕਦੇ ਰਹਿੰਦੇ ਵੀਜ਼ਾ। ਹੁਣ ਜੇ ਕਰੈਕਸ਼ਨ ਦੀ ਮੇਲ ਆ ਗਈ ਆ, ਫਿਰ ਤਾਂ ਓਬਵੀਅਸਲੀ ਜਿਹੜਾ ਤੁਹਾਡਾ ਸੌ ਦਿਨ ਤੋਂ ਉੱਪਰ ਟਾਈਮ ਲੱਗ ਹੀ ਜਾਂਦਾ ਹੁੰਦਾ ਆ। ਮਨੀ ਕੋਸੈਂਜ਼ਾ ਸਿਟੀ ਤੋਂ ਕੋਈ ਅਪਡੇਟ ਹੈਗੀ ਵੀਰ ਜੀ? ਨੌ ਮੰਥ ਵਾਲੇ ਟਾਈਮਿੰਗ ਗਿਆਰਾਂ ਵੱਜ ਕੇ ਇੱਕ ਮਿੰਟ ਇਕਤਾਲੀ ਸਕਿੰਟ ਤੇ। ਬਾਈ ਕੋਸੈਂਜ਼ਾ ਤੋਂ ਵੀ ਪੇਪਰ ਨਿਕਲ ਰਿਹਾ, ਤੁਹਾਡੇ ਵੀ ਜਿਹੜੇ ਜ਼ਰੂਰ ਥੋੜ੍ਹੇ ਸਮੇਂ 'ਚ ਨਿਕਲ ਆਣਗੇ। ਸੈਮਸੰਗ ਐਜ ਪਲੱਸ, ਸਤਿ ਸ੍ਰੀ ਅਕਾਲ ਵੀਰ ਜੀ। ਵੀਰ, ਸਾਲ ਵਾਲੇ ਪੇਪਰ ਕਦੋਂ ਨਿਕਲਣਗੇ? ਇਮੀਗ੍ਰੇਸ਼ਨ ਖੁੱਲ੍ਹਣ ਦੀ ਕੋਈ ਚਾਂਸ ਹਨ ਜਾਂ ਨਹੀਂ? ਲੋਕ ਤਾਂ ਬਹੁਤ ਕਹਿ ਰਹੇ ਨੇ, ਤੁਹਾਡੇ ਹਿਸਾਬ ਨਾਲ ਕੀ ਚਾਂਸ ਨੇ ਵੀਰ ਜੀ? ਵੋਟਾਂ ਦਾ ਨਾ ਰੌਲਾ ਪੈਂਦਾ ਆ, ਵੋਟਾਂ ਪਿੱਛੇ ਜੇ ਪੈ ਵੀ ਗਈਆਂ ਹਨਾ, ਤੇ ਗਾਂਹ ਦੇਖਦੇ ਆ। ਹੁਣ ਇਸ ਵਾਰ ਤਾਂ ਨਹੀਂ ਕੋਈ ਇੱਦਾਂ ਦੀ ਗੱਲਬਾਤ ਹੋਈ ਹੈ ਵੀ ਇਮੀਗ੍ਰੇਸ਼ਨ ਖੁੱਲ੍ਹਣ ਦੀ। ਇਮੀਗ੍ਰੇਸ਼ਨ ਖੁੱਲ੍ਹਣ ਦਾ ਜ਼ਿਆਦਾ ਚਾਂਸ ਜ਼ਿਆਦਾ ਜਾਂ ਸਰਕਾਰੀ ਯਾਨੀ ਕਿ ਪ੍ਰਧਾਨ ਮੰਤਰੀ ਦੀਆਂ ਵੋਟਾਂ ਹੁੰਦੀਆਂ, ਜਿੱਦਾਂ ਇੰਡੀਆ 'ਚ ਹੁੰਦੀਆਂ ਹਨਾ।
ਉਸ ਵੇਲੇ ਜਿਹੜਾ ਜ਼ਿਆਦਾ ਚਾਂਸ ਹੁੰਦੇ ਆ, ਉਦੋਂ ਜ਼ਿਆਦਾ ਦੋਨੇ ਪਾਰਟੀਆਂ ਦੀ ਜਿੱਤਣ ਦੀ ਜਿਹੜੀ ਨਾ ਚਾਂਸ ਉੱਨੀ ਇੱਕੀ ਦਾ ਫਰਕ ਹੋਵੇ, ਸਮਝਦੇ ਆ? ਉਸ ਵੇਲੇ ਫਿਰ ਦੋਨਾਂ ਚੋਂ ਇੱਕ ਅੱਧੀ ਸਰਕਾਰ ਕਹਿ ਦਿੰਦੀ ਹੁੰਦੀ ਕਿ ਭਾਈ ਅਸੀਂ ਜਿਹੜਾ ਕੱਚੇ ਬੰਦੇ ਪੱਕੇ ਕਰਾਂਗੇ, ਇਮੀਗ੍ਰੇਸ਼ਨ ਖੋਲ੍ਹਾਂਗੇ। ਇਸ ਤਰ੍ਹਾਂ ਹੁਣ ਜਿੱਦਾਂ ਜੋਰਜਾ ਮਲੋਨੀ ਦੀ ਸਰਕਾਰ ਵਾ, ਉਹ ਇਸ ਚੀਜ਼ ਦੇ ਹੱਕ ਦੇ ਵਿੱਚ ਨਹੀਂ ਹੈ। ਜਿਹੜੀ ਉਹਦੇ ਓਪੋਜ਼ਿਟ ਸਟਰੋਂਗ ਪਾਰਟੀ ਇਸ ਵੇਲੇ ਇਟਲੀ ਦੇ ਵਿੱਚ, ਉਹ ਵੀ ਇੱਕ ਲੇਡੀ ਦੀ ਆ, ਠੀਕ ਆ। ਇਸ ਵੇਲੇ ਵੀ ਇੱਥੇ ਦੀ ਪ੍ਰਧਾਨ ਮੰਤਰੀ ਲੇਡੀ ਆ, ਜਨਾਨੀ ਆ, ਤੇ ਉਹ ਵੀ ਜਿਹੜੀ ਯਾਨੀ ਕਿ ਓਪੋਜੀਸ਼ਨ ਵਿੱਚ ਆ ਨਾ ਜਿੱਦਾਂ, ਉਹ ਇਸ ਵੇਲੇ ਹੱਕ ਦੇ ਵਿੱਚ ਹੈਗੀ ਹੈ ਕਿ ਜਿਹੜੇ ਕੱਚੇ ਬੰਦੇ ਆ ਉਹਨਾਂ ਨੂੰ ਪੇਪਰ ਦਿੱਤੇ ਜਾਣ, ਇਮੀਗ੍ਰੇਸ਼ਨ ਖੋਲ੍ਹੀ ਜਾਵੇ। ਹੁਣ ਉਹ ਡਿਪੈਂਡ ਜ਼ਿਆਦਾ ਕਰਦਾ ਕਿ ਵੋਟਾਂ ਕਦੋਂ ਆਉਣੀਆਂ, ਵੋਟਾਂ 'ਤੇ ਹੀ ਇਹ ਚੀਜ਼ ਜ਼ਿਆਦਾਤਰ ਆਧਾਰਿਤ ਹੁੰਦੀ ਆ। ਬਾਕੀ ਰੌਲਾ ਤਾਂ ਲੋਕਾਂ ਨੇ ਪਾਈ ਜਾਣਾ ਮੇਰਾ ਭਰਾ, ਇਹ ਤਾਂ ਹਰ ਦੂਏ ਮਹੀਨੇ ਤੀਏ ਮਹੀਨੇ ਰੌਲਾ ਪੈਂਦਾ ਹੀ ਇਮੀਗ੍ਰੇਸ਼ਨ ਦਾ, ਠੀਕ ਹੈ ਨਾ। ਯਸਪ੍ਰੀਤ ਵੜੈਚ, ਵੀਰ ਮੇਰੇ ਡੋਮੈਸਟਿਕ ਪੇਪਰ ਨਿਕਲੇ ਆ, ਅਪਾਇੰਟਮੈਂਟ ਪੁੱਛੀ ਪੁੱਛੀ ਆ, ਉਹ ਕਹਿੰਦੇ ਆ ਜੁਲਾਈ 'ਚ ਦਵਾ ਦਿੰਨੇ ਆ, ਐਦਾਂ ਹੋ ਜਾਂਦਾ ਜ਼ਰੂਰ ਦੱਸਿਓ। ਬਾਈ ਦਵਾ ਦਿੰਨੇ ਆ, ਉਹਨਾਂ ਨੂੰ ਪੁੱਛ ਲਿਓ ਕਿਹੜਾ ਉਹਨਾਂ ਦਾ ਭਾਪਾ ਲੱਗਾ ਆ ਉੱਥੇ ਅੰਬੈਸੀ ਦੇ ਵਿੱਚ। ਇੱਦਾਂ ਨਹੀਂ ਕੋਈ ਅਪਾਇੰਟਮੈਂਟ ਤੁਹਾਨੂੰ ਦਵਾ ਸਕਦਾ ਕਿ ਭਾਈ ਮੈਂ ਤੈਨੂੰ ਅਪਾਇੰਟਮੈਂਟ ਦਵਾ ਦਿੱਤੀ ਆ। ਬੜੇ ਇੱਦਾਂ ਦੇ, ਮੈਨੂੰ ਤਾਂ ਡੇਢ ਸਾਲ ਹੋ ਗਿਆ ਵੀਡੀਓ ਬਣਾਉਂਦੇ ਨੂੰ, ਅਤੇ ਇਹ ਬੜੇ ਇੱਦਾਂ ਦੇ ਕਮੈਂਟ ਆਏ ਆ ਕਿ ਸਾਡਾ ਏਜੰਟ ਕਹਿੰਦਾ ਐਂ ਕਰ ਦਾਂਗੇ, ਜਿਉਂ ਕਰ ਦਾਂਗੇ, ਵੋ ਕਰ ਦਾਂਗੇ। ਜਿਨ੍ਹਾਂ ਦੇ ਏਜੰਟ ਜ਼ਿਆਦਾ ਇੱਦਾਂ ਕਹਿੰਦੇ ਹੁੰਦੇ ਆ ਵੀ ਅਪਾਇੰਟਮੈਂਟ ਦਵਾ ਦਾਂਗੇ ਨਾ, ਦਾਅਵੇ ਕਰਦੇ ਹੁੰਦੇ ਆ, ਉਹਨਾਂ ਦੇ ਤਾਂ ਬਾਹਲਾ ਹੀ ਟਾਈਮ ਲਵਾ ਦਿੰਦੇ ਮੈਂ ਦੇਖਿਆ। ਮੈਂ ਸਿੱਧੀ ਗੱਲ ਤੁਹਾਨੂੰ ਆਪ ਕਹਿੰਦਾ ਕਿ ਤੁਸੀਂ ਖੁਦ ਜਿਹੜਾ ਆ ਵੈਬ ਫਾਰਮ ਭਰ ਕੇ ਰੈਫਰੈਂਸ ਨੰਬਰ ਲਓ, ਖੁਦ ਅਪਾਇੰਟਮੈਂਟ ਚੱਕੋ, ਠੀਕ ਆ। ਇਹ ਕਿਸੇ ਨੂੰ ਪੈਸੇ ਦੇਣ ਨਾਲੋਂ ਜਾਂ ਏਜੰਟ ਮਗਰ ਲੱਗਣ ਨਾਲੋਂ, ਕਿਉਂਕਿ ਬਹੁਤੇ ਏਜੰਟਾਂ ਨੇ ਜਦ ਪਹਿਲਾਂ ਅਪਾਇੰਟਮੈਂਟ ਲੇਟ ਹੋਈਆਂ, ਮੁੜ ਕੇ ਬੰਦੇ ਨੂੰ ਟੈਨਸ਼ਨ ਹੁੰਦੀ, ਯਾਰ ਆਏ ਆਈ ਨਹੀਂ ਅਪਾਇੰਟਮੈਂਟ, ਆਈ ਨਹੀਂ। ਫਿਰ ਆਪਾਂ ਏਜੰਟ ਨੂੰ ਫੋਨ ਕਰਦੇ ਹਾਂ, ਅਗਲਾ ਕਹਿੰਦਾ ਜੀ ਉੱਧਰੋਂ ਅਪਾਇੰਟਮੈਂਟ ਆ ਜਾਂਦੀ ਆ, ਪਤਾ ਹੁੰਦਾ ਆ ਵੀ ਭਾਈ ਦੋ ਮਹੀਨੇ ਬਾਅਦ ਆ ਜਾਂ ਮਹੀਨੇ ਬਾਅਦ ਹੀ ਆ। ਫਿਰ ਕਹਿ ਦਿੰਦੇ ਆਪਾਂ ਅਪਾਇੰਟਮੈਂਟ ਦਵਾ ਦਿੰਦੇ ਹਾਂ, ਪੰਜਾਹ ਹਜ਼ਾਰ ਮੰਗਦਾ ਬੰਦਾ, ਲੱਖ ਮੰਗਦਾ, ਦੋ ਲੱਖ ਮੰਗਦਾ, ਤਿੰਨ ਲੱਖ ਮੰਗਦਾ ਬੰਦਾ, ਅਪਾਇੰਟਮੈਂਟ ਮਿਲ ਜੂਗੀ ਅਗਲੇ ਮਹੀਨੇ, ਨਹੀਂ ਤਾਂ ਛੇ ਛੇ ਮਹੀਨੇ ਬਾਅਦ, ਸਾਲ ਸਾਲ ਬਾਅਦ ਹੀ ਮਿਲਦੀ ਆ। ਬਹੁਤੇ ਬੰਦੇ ਪੈਸੇ ਦੇਣ ਨੂੰ ਤਿਆਰ ਹੋ ਜਾਂਦੇ ਆ, ਜਦ ਕਿ ਏਜੰਟ ਨੂੰ ਅਪਾਇੰਟਮੈਂਟ ਜਿੱਦਾਂ ਸਾਰਿਆਂ ਨੂੰ ਮਿਲੀ ਆ ਇੱਦਾਂ ਹੀ ਮਿਲਦੀਆਂ ਆ ਵੇਟ ਕਰਕੇ, ਠੀਕ ਆ ਨਾ। ਇਸ ਕਰਕੇ ਖੁਦ ਚੱਕੋ ਅਪਾਇੰਟਮੈਂਟਾਂ, ਨਾ ਆਪਣੇ ਪੈਸੇ ਖਰਾਬ ਕਰੋ। ਏਜੰਟਾਂ ਨੇ ਤਾਂ ਤੁਹਾਨੂੰ ਕੁਛ ਨਹੀਂ ਸਿੱਧਾ ਦੱਸਣਾ ਹੈਗਾ। ਸਤਵਿੰਦਰ ਕੌਰ, ਸਤਿ ਸ੍ਰੀ ਅਕਾਲ ਬੇਟਾ ਜੀ, ਜੁਲਾਈ 'ਚ ਕਹਿੰਦੇ ਪੇਪਰ ਭਰੇ ਜਾਣੇ ਨੇ, ਜ਼ਰੂਰ ਦੱਸਣਾ ਬੇਟਾ ਜੀ। ਇੱਕ ਗੱਲ ਹੋਰ ਦੱਸਣਾ, ਮੇਰੇ ਬੇਟੇ ਨੇ ਵੀ ਟੈਕ ਕੀਤਾ ਆ, ਬੇਟੇ ਦੇ ਅਜੇ ਬੱਤੀ ਸਾਲ ਆ, ਅਗਰ ਕਿਸੇ ਰਿਸ਼ਤੇਦਾਰ ਦਾ ਇੰਗਲੈਂਡ 'ਚ ਆਪਣਾ ਕਾਰੋਬਾਰ ਹੋਵੇ, ਉਹ ਬੇਟੇ ਨੂੰ ਵਰਕ ਪਰਮਿਟ 'ਤੇ ਬੁਲਾ ਸਕਦਾ, ਦੱਸਣਾ ਬੇਟਾ ਜੀ। ਦੇਖੋ, ਜੇ ਤਾਂ ਇੰਗਲੈਂਡ ਦੇ ਵਿੱਚ ਤੁਹਾਡੇ ਰਿਸ਼ਤੇਦਾਰਾਂ ਦਾ ਆਪਣਾ ਕਾਰੋਬਾਰ ਸਾਰਾ ਕੁਛ ਹੈਗਾ ਆ, ਫਿਰ ਤਾਂ ਉਹ ਕਿਤੇ ਨਾ ਕਿਤੇ ਤੁਹਾਡੇ ਬੱਚੇ ਨੂੰ ਸੱਦ ਸਕਦੇ ਆ, ਠੀਕ ਆ। ਬਾਕੀ ਜਿੱਦਾਂ ਕਹਿੰਦੇ ਤੁਸੀਂ ਟੈਕ ਕੀਤਾ, ਤੁਹਾਡੇ ਬੱਚੇ ਨੇ ਜਿਹੜੀ ਵੀ ਸਟੱਡੀ ਕੀਤੀ ਆ, ਇੱਥੇ ਇਟਲੀ ਦੇ ਵਿੱਚ ਉਹ ਸਟੱਡੀ ਦਾ ਜਿਹੜੀ ਯਾਨੀ ਕਿ ਵੈਲਿਊ ਨਾ ਮਾਤਰ ਹੀ ਆ। ਇੱਥੇ ਜੇ ਕੋਈ ਸਟੱਡੀ ਦੇ ਆਧਾਰ 'ਤੇ ਤੁਸੀਂ ਯਾਨੀ ਕਿ ਜੋਬ ਲੈਣੀ ਆ, ਤੁਹਾਨੂੰ ਇੱਥੇ ਪੜ੍ਹਨਾ ਪਏਗਾ, ਉੱਦਾਂ ਨਹੀਂ ਤੁਹਾਨੂੰ। ਜਾਂ ਫਿਰ ਇਹ ਹੈਗਾ ਤੁਹਾਡਾ ਬੱਚਾ ਇੰਡੀਆ ਤੋਂ ਹੀ ਸਟੱਡੀ ਵੀਜ਼ੇ 'ਤੇ ਇੱਥੇ ਆਵੇ, ਠੀਕ ਆ। ਵੈਸੇ ਤੁਹਾਡੇ ਜਿਹੜੇ ਬੱਚੇ ਰਿਸ਼ਤੇਦਾਰ ਹੈਗੇ ਆ, ਉਹ ਜ਼ਰੂਰ ਤੁਹਾਡੇ ਬੱਚੇ ਦੇ ਪੇਪਰ ਭਰ ਸਕਦੇ, ਬੁਲਾ ਸਕਦੇ ਆ। ਬਾਕੀ ਜੁਲਾਈ ਦੇ ਵਿੱਚ ਨੌ ਮਹੀਨੇ ਵਾਲੇ ਪੇਪਰ ਆ ਜਿਹੜੇ ਉਹ ਭਰੇ ਜਾਣੇ ਆ, ਅਤੇ ਇੱਕ ਅਕਤੂਬਰ ਨੂੰ ਜਿਹੜੀਆਂ ਉਹਨਾਂ ਦੀਆਂ ਫਾਈਲਾਂ ਸਬਮਿਟ ਹੋਣੀਆਂ, ਕਲਿੱਕ ਹੋਣਗੇ ਪੇਪਰ। ਜੁਲਾਈ 'ਚ ਫਾਈਲਾਂ ਸਬਮਿਟ ਹੋਣੀਆਂ, ਇੱਕ ਅਕਤੂਬਰ ਨੂੰ ਕਲਿੱਕ ਹੋਣਗੇ।
ਗਗਨਦੀਪ ਸਿੰਘ, ਸਤਿ ਸ੍ਰੀ ਅਕਾਲ ਭਾਜੀ। ਜਿਹੜੇ ਚਾਰ ਪੇਪਰ ਮਾਲਕ ਤੇ ਚਾਰ ਪੰਜ ਪੇਪਰ ਇੱਥੇ ਦੇ ਲੱਗਦੇ ਆ, ਉਹ ਸਾਰੇ ਤੁਹਾਡੀ ਵੀਡੀਓ ਤੋਂ ਪਤਾ ਲੱਗ ਗਿਆ, ਪਰ ਇੱਕ ਡਾਊਟ ਆ ਮੈਨੂੰ, ਮੇਰੇ ਡੋਮੈਸਟਿਕ ਪੇਪਰ ਨੇ, ਘਰ ਵਾਲੇ ਕੰਮ ਦੇ ਕੰਮ ਵੀ ਲੋੜ ਆ ਇਸ ਸਭ ਨਾਲ ਪੇਪਰ ਨੇ। ਮੈਨੂੰ ਇਹ ਪੁੱਛਣਾ ਸੀ, ਜਿਨ੍ਹਾਂ ਦੀ ਖੇਤੀ ਵਾਲੇ ਪੇਪਰ ਹੁੰਦੇ ਆ, ਉਹ ਤਾਂ ਖੇਤੀ ਦਾ ਐਫੀਡੇਵਿਟ ਲਗਾਉਂਦੇ ਨੇ ਜੇ ਆ ਜਾਂ ਕੋਈ ਐਕਸਪੀਰੀਅੰਸ ਲੈਟਰ ਲਗਾਉਂਦੇ ਨੇ, ਭਾਜੀ ਮੈਂ ਕੀ ਲਗਾਵਾਂ, ਦੱਸਿਓ ਜਰੂਰ ਭਾਜੀ। ਤੁਹਾਡੀ ਵੀਡੀਓਜ਼ ਤੋਂ ਬਹੁਤ ਵਧੀਆ ਨੌਲੇਜ ਮਿਲਦੀ ਹੈ, ਧੰਨਵਾਦ ਭਾਜੀ। ਮੇਰਾ ਵੀਰ, ਤੁਸੀਂ ਜਿਹੜਾ ਹੈਗਾ ਨਾ ਕੋਈ ਵੀ ਪੇਪਰ ਨਾ ਲਵਾਓ। ਆਪਦੇ ਇੱਕ ਵਾਰੀ ਏਜੰਟ ਨੂੰ ਪੁੱਛ ਲਓ ਕਿ ਐਫੀਡੇਵਿਟ ਲਾਣਾ ਆ ਪੇਪਰਾਂ ਦਾ, ਵੀ ਜਿੱਦਾਂ ਖੇਤੀ ਵਾਲਾ ਨੌਂ ਮਹੀਨਿਆਂ ਦੇ, ਜੇ ਸਾਲ ਵਾਲੇ ਖੇਤੀ ਵਾਲੇ ਹੁੰਦੇ, ਸਰਪੰਚ ਵਾਲਾ ਐਫੀਡੇਵਿਟ ਲਾਉਂਦੇ ਆ, ਕਿ ਮੈਂ ਲਾਉਣਾ ਜਾਂ ਨਹੀਂ ਲਾਣਾ। ਫਿਲਹਾਲ ਦੀ ਘੜੀ ਜਿਹੜਾ ਹੈਗਾ ਨਾ ਪਿੱਛੇ ਰੋਲਾ ਪਿਆ ਸੀਗਾ, ਉਹ ਜਾਣੀ ਕਿ ਦੂਜੇ ਪੇਪਰਾਂ ਦਾ ਸੀ, ਐਲ ਐਫ ਈ ਵਾਲੇ ਪੇਪਰਾਂ ਦਾ ਜੱਬ ਸੀਗਾ, ਹੋਰ ਨੋਰਮਲ ਪੇਪਰਾਂ ਦਾ ਕਿਸੇ ਦਾ ਜੱਬ ਨਹੀਂ ਸੀਗਾ, ਹੁਣ ਪਤਾ ਲੱਗ ਗਿਆ, ਠੀਕ ਆ। ਤੁਸੀਂ ਜਿਹੜਾ ਹੈਗਾ ਆਪਦੇ ਏਜੰਟ ਨੂੰ ਪੁੱਛ ਲਓ, ਜੇ ਤਾਂ ਉਹ ਕਹਿੰਦਾ ਜ਼ਰੂਰੀ ਆ ਫੇਰ ਤਾਂ ਤੁਸੀਂ ਜਾਣੀ ਕਿ ਲਾ ਦਿਓ, ਸਰਪੰਚ ਤੋਂ ਹੀ ਬਣਵਾ ਕੇ ਉਹਦੇ ਤੇ ਇਹੀ ਲਿਖਿਆ ਹੋਵੇ ਕਿ ਹਾਂ ਬੰਦਾ ਡੋਮੈਸਟਿਕ ਕੰਮ ਕਰਦਾ ਆ, ਠੀਕ ਹੈ ਨਾ, ਉੱਦਾਂ ਹੀ ਮੋਹਰ ਸਾਈਨ ਰੱਖਣਾ ਉਹ ਵੈਸੇ ਹੀ ਰੱਖ ਲੂ, ਨਹੀਂ ਤਾਂ ਨਾ ਸਹੀ, ਠੀਕ ਆ। ਜੇ ਤੁਹਾਡਾ ਏਜੰਟ ਕਹੂਗਾ ਨਹੀਂ, ਫੇਰ ਰਹਿਣ ਦਿਓ ਮੇਰਾ ਵੀਰ। ਫਿਲਹਾਲ ਦੀ ਘੜੀ ਮੇਰੇ ਹਿਸਾਬ ਨਾਲ ਇਹ ਨਹੀਂ ਲੱਗ ਰਹੇ ਇਸ ਵੇਲੇ, ਕਿਉਂਕਿ ਇਦਾਂ ਦਾ ਕਮੈਂਟ ਆ ਤੁਸੀਂ ਕੀਤਾ ਬੜੇ ਚਿਰ ਬਾਅਦ। ਹੁਣ ਜੇ ਇਦਾਂ ਦੀ ਕੋਈ ਗੱਲਬਾਤ ਹੁੰਦੀ, ਹੋਰ ਵੀਰ ਭੈਣ ਭਰਾਵਾਂ ਦੇ ਵੀ ਬਹੁਤ ਕਮੈਂਟ ਆਣੇ ਸੀਗੇ। ਓ ਜੀ ਠਾਕੁਰ, ਹੈਲੋ ਵੀਰ ਜੀ, ਪੇਚੈਂਸਾ ਦੀ ਨਿਊਜ਼ ਕੋਈ, ਦੋ ਹਜ਼ਾਰ ਚੌਵੀ ਦੇ ਪੇਪਰ ਫੇਲ ਹੋਏ ਆ, ਕੋਈ ਨਿਊਜ਼ ਨੌਂ ਮੰਥ ਵਾਲੇ? ਬਾਈ ਪੇਪਰ ਨਿਕਲ ਰਹੇ ਆ ਉੱਥੋਂ ਵੀ। ਮਿਰਾਲ ਜੱਟ, ਸਰ ਜੀ ਮੇਰੇ ਬਾਰੀ ਸਿਟੀ ਸੇ ਪੇਪਰ ਭਰਾਏ ਹਨ, ਟਾਈਮ ਨੌਂ ਵੱਜ ਕੇ ਦੋ ਮਿੰਟ ਹੈ। ਬਾਈ ਕੋਈ ਚੱਕਰ ਨਹੀਂ, ਜ਼ਰੂਰ ਨਿਕਲ ਜਾਣਗੇ ਤੁਹਾਡੇ ਪੇਪਰ, ਠੀਕ ਆ। ਜੋਗਾ ਸਿੰਘ, ਭਾਜੀ ਅਪਾਇੰਟਮੈਂਟ ਨਹੀਂ ਮਿਲ ਰਹੀ, ਨਿਊ ਨੂਲਾ ਉਸਤਾ ਤੇ ਚੱਕੀ ਆ, ਅਪਡੇਟ ਕਰਾ ਕੇ ਮਿਲ ਜੂ ਜਾਂ ਨਹੀਂ? ਬਾਈ ਜ਼ਰੂਰ ਮਿਲ ਜਾਣੀ ਅਪਡੇਟ ਕਰਾ ਕੇ, ਠੀਕ ਆ ਨਾ। ਆਪਦੇ ਨੂਲੇ ਉਸਤੇ ਨੂੰ ਅਪਡੇਟ ਕਰਾ ਲਓ ਤੇ ਜ਼ਰੂਰ ਮਿਲ ਜੂਗੀ। ਬਾਕੀ ਉਮੀਦ ਕਰਦਾ ਬਹੁਤੇ ਭੈਣ ਭਰਾਵਾਂ ਦੇ ਕਮੈਂਟਾਂ 'ਚ ਜਵਾਬ ਦੇ ਦਿੱਤੇ ਆ। ਦੂਜੀ ਵੀਡੀਓ ਵੀ ਬਣ ਚੁੱਕੀ ਆ ਤੇ ਉਹ ਤੋਂ ਇਸ ਵੀਡੀਓ ਤੋਂ ਬਾਅਦ ਤਿੰਨ ਘੰਟੇ ਬਾਅਦ ਆ ਜੂਗੀ, ਠੀਕ ਹੈ ਨਾ। ਜ਼ਰੂਰ ਆਪਣੇ ਜਿਹੜੇ ਸਵਾਲ ਰਹਿੰਦੇ ਆ ਉਹਨਾਂ ਦਾ ਜਵਾਬ ਦੇਖ ਸੁਣ ਲਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।